ਤੁਧ ਬਿਨ ਖਰੀ ਨਿਮਾਣੀ, ਤੁਧ ਬਿਨ ਖਰੀ ਨਿਮਾਣੀ। ਪਾਣੀ ਅੰਨ ਨ ਪਾਵੈ ਮਰੀਐ ਹਾਵੈ, ਬਿਨ ਪਿਰ ਕਿਉ ਸੁਖ ਪਾਈਐ, ਬਿਨ ਪਿਰ ਕਿਉ ਸੁਖ ਪਾਈਐ। ਪਾਣੀ ਅੰਨ ਨ ਪਾਵੈ ਮਰੀਐ ਹਾਵੈ, ਬਿਨ ਪਿਰ ਕਿਉ ਸੁਖ ਪਾਈਐ, ਬਿਨ ਪਿਰ ਕਿਉ ਸੁਖ ਪਾਈਐ। ਜਿਹਦੀ ਗੁਰੂ ਦੇ ਨਾਲ ਪ੍ਰੀਤ ਬਣ ਜਾਂਦੀ ਹੈ, ਉਹਨੂੰ ਸੰਸਾਰ ਦੇ ਸੁੱਖਾਂ ਦੇ ਨਾਲ ਤ੍ਰਿਪਤੀ ਨਹੀਂ ਮਿਲਦੀ। ਉਹਨੂੰ ਉਹ ਬਚਨ ਅੰਦਰ ਦ੍ਰਿੜ ਹੋ ਜਾਂਦੇ ਨੇ, ਦੁੱਖ ਦਾਰੂ ਸੁਖ ਰੋਗ ਭਇਆ। ਜਦੋਂ ਸੁੱਖ ਮਿਲ ਜਾਂਦਾ ਹੈ ਤੇ ਸੁੱਖ ਦੇ ਵਿੱਚ ਪਤੀਜ ਜਾਂਦਾ ਹੈ ਤੇ ਗੁਰੂ ਨਾਲੋਂ ਦੂਰ ਹੋ ਜਾਂਦਾ ਹੈ। ਤੇ ਜਿਹੜਾ ਗੁਰੂ ਦੇ ਨਾਲ ਪ੍ਰੇਮ ਰੱਖਦਾ ਹੈ, ਉਹ ਕਹਿੰਦਾ ਮੇਰੇ ਮਾਲਕਾ, ਜੇ ਤੇਰੀ ਯਾਦ ਨਹੀਂ ਤੇ ਮੈਨੂੰ ਨਾ ਪਾਣੀ ਪੀਣ ਨੂੰ ਚੰਗਾ ਲੱਗਦਾ ਹੈ, ਨਾ ਖਾਣ ਵਾਸਤੇ ਅੰਨ ਚੰਗਾ ਲੱਗਦਾ ਹੈ, ਨਾ ਮੇਰੀਆਂ ਅੱਖਾਂ ਵਿੱਚ ਨੀਂਦਰੀ ਆਉਂਦੀ ਹੈ। ਇਹ ਬਚਨ ਗੁਰੂ ਸਵਾਰਿਓ ਸਾਡੇ ਸਾਰਿਆਂ ਵਾਸਤੇ ਨੇ। ਮੈਂ ਬੇਨਤੀ ਕਰ ਦੇਵਾਂ, ਅੱਜ ਸਮਾਂ ਸੰਕੋਚਵਾਂ ਹੈ, ਦਾਸਾਂ ਨੇ ਵਿਆਖਿਆ ਨਹੀਂ ਕਰਨੀ, ਪਰ ਇਹ ਲੜੀ ਜੋੜਨ ਵਾਸਤੇ ਮੈਂ ਤੁਕ ਮਾਤਰ ਬੇਨਤੀ ਕਰ ਰਿਹਾ। ਭਾਈ ਸਾਹਿਬ ਜੀ ਸਾਡੇ ਕੋਲ ਵਿਸ਼ੇਸ਼ ਤੌਰ ਤੇ ਕਥਾਵਾਚਕ ਗਿਆਨੀ ਮਨਜੀਤ Singh ਜੀ ਇਟਲੀ ਵਾਲੇ ਪਹੁੰਚੇ ਹੋਏ ਨੇ, ਬੜੇ ਪ੍ਰੇਮ ਨਾਲ ਵਜਦ ਵਿੱਚ ਕਥਾ ਕਰਦੇ ਨੇ। ਆਪਾਂ ਉਹਨਾਂ ਪਾਸੋਂ ਹਰ ਕੀਆਂ ਕਥਾ ਕਹਾਣੀਆਂ ਸਰਵਣ ਕਰਨੀਆਂ। ਪਰ ਜਦੋਂ ਗੁਰਸਿੱਖ ਨੂੰ ਅੰਨ ਪਾਣੀ ਚੰਗਾ ਨਹੀਂ ਲੱਗਦਾ, ਗੁਰਸਿੱਖ ਦੀਆਂ ਅੱਖਾਂ ਵਿੱਚ ਨੀਂਦਰ ਨਹੀਂ ਆਉਂਦੀ, ਫਿਰ ਸਾਨੂੰ ਇੱਕ ਤਰੀਕਾ ਬਖਸ਼ਿਸ਼ ਕੀਤਾ ਧੰਨ ਗਰੀਬ ਨਵਾਜ ਪਾਤਸ਼ਾਹ ਜੀ ਨੇ। ਧੰਨ ਗੁਰੂ ਅਮਰਦਾਸ ਮਾਤ ਪਾਤਸ਼ਾਹ ਜੀ ਕਹਿੰਦੇ ਨੇ, ਜੇ ਤੈਨੂੰ ਇਹ ਵਸਤੂਆਂ ਨਹੀਂ ਭਾਉਂਦੀਆਂ ਤੇ ਤੈਨੂੰ ਕੀ ਕਰਨਾ ਚਾਹੀਦਾ? ਕਹਿੰਦੇ, ਗੁਰ ਆਗੈ ਕਰੋ ਬੇਨਤੀ ਜੇ ਗੁਰ ਭਾਵੈ, ਜਿਉ ਮਿਲੈ ਤਿਵੈ ਮਿਲਾਈਐ। ਗੁਰ
ਆਗੇ ਕਰੋ ਬੇਨਤੀ ਜੇ ਗੁਰ ਭਾਵੈ, ਜੋ ਮਿਲੇ ਤਿਵੈ ਮਿਲਾਇ।
ਗੁਰ ਆਗੈ ਕਰੋ ਬੇਨਤੀ ਜੇ ਗੁਰ ਭਾਵੈ, ਜਿਉ ਮਿਲੈ ਤਿਵੈ ਮਿਲਾਈਐ, ਜਿਉ ਮਿਲੈ।